ਕੈਪਟਨ ਨਾਲ ਪਹਿਲਾਂ ਕਿਵੇਂ ਸੀ?
ਵੇਖੋ, ਕੈਪਟਨ ਸਾਹਿਬ ਨਾਲ ਮੇਰਾ ਬਹੁਤ ਪਿਆਰ ਸੀ, ਓਨੈਸਟਲੀ।
ਹਾਂ
ਕੈਪਟਨ ਸਾਹਿਬ ਨੇ ਮੇਰਾ ਕਦੀ ਕਹਿਣਾ ਨਹੀਂ ਮੋੜਿਆ, ਕਦੀ ਉਹਨਾਂ ਨੇ ਮੈਨੂੰ ਕੁਝ ਨਹੀਂ ਕਿਹਾ, ਕਦੀ ਮੇਰੇ ਡਿਪਾਰਟਮੈਂਟ ਦਾ ਆਫੀਸਰ ਨਹੀਂ ਮੇਰੇ ਬਿਨ ਪੁੱਛਿਆਂ ਬਦਲਿਆ।
ਹਾਂ ਹੂੰ
ਜੇ ਮੈਂ ਕਹਤਾ ਬਦਲ ਦੋ, ਬਦਲਤਾ, ਜੇ ਮੈਂ ਕਿਹਾ ਨਹੀਂ ਬਦਲਣਾ, ਟ੍ਰਾਂਸਫਰ ਹੋਈ ਵੀ ਰੁਕ ਜਾਂਦੀ।
ਹੂੰ ਇੰਟਰਫੇਰੈਂਸ ਨਹੀਂ ਸੀ।
ਕੋਈ ਇਹੋ ਜਿਹੇ ਕੋਈ ਡਿਫਰੈਂਸਸ ਨਹੀਂ ਸੀਗੇ, ਪਰ ਸਾਡੇ ਵਿਚਾਰਕ ਡਿਫਰੈਂਸਸ ਬਹੁਤ ਰਹੇ, ਲੜ ਵੀ ਪੈਣਾ।
ਹੂੰ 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 ਅੱਛਾ, ਇਸ ਜਦੋਂ ਉਹਨਾਂ ਨੂੰ ਲਾਹਿਆ ਗਿਆ ਉਸ ਤੋਂ ਪਹਿਲਾਂ ਵੀ ਚੱਲਦੇ ਰਹੇ ਡਿਫਰੈਂਸਸ?
ਉਹ ਪਹਿਲਾਂ ਚੱਲਦੇ ਰਹੇ। ਮੈਂ ਕੈਬਨਿਟ 'ਚ ਬੋਲ ਜਾਂਦਾ ਹੁੰਦਾ ਕਈ ਵਾਰ, ਕਈ ਵਾਰਾਂ ਬੋਲਿਆ, ਬਹੁਤ ਵਾਰੀ ਬੋਲਿਆ।
ਹਾਂ ਹਾਂ ਫਿਰ ਉਹ ਗਿਲਾ ਗਿਲਾ ਸ਼ਿਕਵਾ ਕਿੰਨੇ ਕੁ ਦਿਨ ਰਹਿੰਦਾ ਹੁੰਦਾ ਸੀਗਾ ਗਿਲਾ?
ਹਾਂਜੀ, ਕੋਈ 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 ਨਾ ਉਹਨਾਂ ਨੂੰ ਗੁੱਸਾ ਆਉਂਦਾ ਹੁੰਦਾ ਸੀ, ਨਾ ਮੈਨੂੰ ਆਉਂਦਾ। ਫਿਰ ਹੀ ਸ਼ਾਮੀ ਦੂਜੀ ਮੀਟਿੰਗ 'ਚ ਫਿਰ ਇਕੱਠੇ ਰਹੀਦਾ ਸੀ, ਪਰ ਮੈਂ ਬੋਲ ਜਾਂਦਾ ਸੀ।
ਹੂੰ ਇਸ ਮਸਲੇ ਜਿਵੇਂ ਤੁਹਾਡੇ ਲੀਡਰ ਵੀ ਦੱਸਦੇ ਹੋ ਵੀ ਉਹ ਦਰਿਆ ਦਿਲ ਸੀ, ਖੁੱਲੇ ਦਿਲ ਦੇ ਸੀ, ਚੀਜ਼ਾਂ ਨੂੰ ਪਰਸਨਲੀ ਨਹੀਂ ਸੀ ਲੈਂਦੇ ਉਹ ਇਸ ਤਰ੍ਹਾਂ।
ਹਾਂ, ਖੁੱਲੇ ਦਿਲ ਦੇ, ਕਦੀ ਪਰਸਨਲਾਈਜ਼ ਉਹਨੇ ਕੀਤਾ ਹੀ ਨਹੀਂ ਸੀ। ਔਰ ਉਹਦੇ ਸਭ ਤੋਂ ਵੱਡੀ ਸਰਦਾਰ ਅਮਰਿੰਦਰ ਸਿੰਘ ਹੋਣਾ ਦੀ ਗੱਲ ਹੈ, ਕੈਪਟਨ ਸਾਹਿਬ ਜੀ, ਉਹਨਾਂ ਨੇ ਕਦੀ ਕਿੜ ਨਹੀਂ ਸੀ ਕੱਢੀ ਕਿਸੇ ਨੂੰ।
ਹੂੰ ਅੱਛਾ,
ਪਤਾ ਨਹੀਂ ਉਦੋਂ ਦੋ ਹਜ਼ਾਰ ਦੋ ਚ ਉਹਨਾਂ ਬਾਦਲਾਂ ਦੇ ਦੁਆਲੇ ਐਸਾ ਸਕੰਜਾ ਕੱਸਿਆ, ਫਿਰ ਉਹਦੇ ਬਾਅਦ ਪਤਾ ਨਹੀਂ captain amarinder singh ਜਦੋਂ ਦੁਬਾਰਾ ਮੁੱਖ ਮੰਤਰੀ ਬਣੇ ਬਿਲਕੁਲ ਹੀ ਚੇਂਜ ਹੋ ਗਏ। ਉਹ ਨਹੀਂ ਸੀ ਹੋਣਾ ਚਾਹੀਦਾ, ਉਹ captain amarinder singh ਉਹੀ ਚਾਹੀਦਾ ਸੀ।
ਲੋਕਾਂ ਨੇ ਉਮੀਦ ਵੀ ਇਹ ਰੱਖੀ ਸੀ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਨੂੰ ਦੋ ਹਜ਼ਾਰ ਦੋ ਤੋਂ ਸੱਤ ਵਾਲਾ ਕੈਪਟਨ ਮਿਲੂਗਾ।
ਬਾਅਦ ਤੋਂ ਦੋ ਹਜ਼ਾਰ ਦੋ ਹਜ਼ਾਰ ਸਤਾਰਾਂ ਤੋਂ ਬਾਅਦ captain amarinder singh ਪਾਣੀ 'ਚ ਹੀ ਬਹਿ ਗਿਆ।
ਬਹੁਤੇ ਲੋਕ ਜਦੋਂ ਲੋਕਾਂ ਨਾਲ ਗੱਲਾਂ ਕਰਦੇ ਆ ਤਾਂ ਲੋਕ ਇਹ ਦੱਸਦੇ ਆ। ਹੂੰ
ਉਹ ਨੁਕਸਾਨ ਹੋਇਆ ਕਿ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਦੋ ਵਾਅਦੇ ਪੂਰੇ ਕਰ ਦਿੰਦਾ ਕਿ ਨਸ਼ਾ ਤੇ ਉਹ ਬੇਅਦਬੀ,
ਹੂੰ ਹੂੰ ਹੂੰ
ਇਹਨੂੰ ਦੁਨੀਆ ਨੇ ਯਾਦ ਕਰਨਾ ਸੀ।
ਹੂੰ
ਔਰ ਇਹ ਇਹ ਇਹਦੇ 'ਚ ਕਪੈਸਿਟੀ ਸੀ, ਕੈਪੇਬਲ ਸੀਗਾ, ਇਹ ਦੋਵੇਂ ਚੀਜ਼ਾਂ ਹੀ captain amarinder singh ਹੀ ਖਤਮ ਕਰ ਸਕਦਾ, ਹੋਰ ਕੋਈ ਨਹੀਂ ਸੀ ਕਰ ਸਕਦਾ।
ਹੂੰ
ਉਹ ਕਰਕੇ ਦੁੱਖ ਹੈਗਾ ਕਿ ਸਰਦਾਰ ਅਮਰਿੰਦਰ ਸਿੰਘ ਨਾਲ ਟੁੱਟੀ, ਜਰਾ ਨਾਲ ਟੁੱਟਿਆ, ਦੁੱਖ ਵੀ
ਹੂੰ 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 ਉਸ ਤੋਂ ਬਾਅਦ ਫਿਰ ਇਹਦੇ ਜਾਣ ਤੋਂ ਬਾਅਦ ਗੱਲਬਾਤ ਕਦੇ ਹੋਈ ਜਾਂ ਹੁੰਦੀ?
ਨਹੀਂ ਕਦੀ ਹੋਈ ਨਹੀਂ। ਡਿਫਰੈਂਸਸ ਹੀ ਇੰਨੇ ਹੋ ਗਏ ਤੇ ਦਿਲ ਹੀ ਨਹੀਂ ਕਦੀ ਕੀਤਾ।
ਹੂੰ
ਦਿਲ ਕਰਦਾ ਵੀ ਆ, ਪਰ ਇਹ ਹੁੰਦਾ ਕਿ ਯਾਰ ਲਾਇਆ ਇਹਨੂੰ ਤੇ ਕੀ ਜਾਏ, ਕਿ ਲਾਇਆ ਤੇ ਕੀ ਕਵਾਂਗੇ ਜਾ ਕੇ।
ਹੂੰ ਵੀ ਲਾਈਨ ਵੱਖਰੀ ਹੋ ਗਈ।
ਠੀਕ ਹੈ, ਇਹ ਜ਼ਰੂਰ ਹੈ, ਦਿਲ ਵੀ ਕਰਦਾ ਕਿ ਮਿਲ ਕੇ ਆਈਏ ਯਾਰ, ਸਾਡਾ ਲੀਡਰ ਸੀਗਾ, ਮੇਰਾ ਪਿਆਰ ਸੀਗਾ।
ਹਾਂ ਹਾਂ ਵੀ ਸਿਆਸਤ ਤੋਂ ਪਾਸੇ ਹਟ ਕੇ ਵੀ ਤਾਂ ਚੀਜ਼ਾਂ ਹੈਗੀਆਂ।
ਹਾਂ ਬਿਲਕੁਲ ਬਿਲਕੁਲ, ਬਹੁਤ ਪਿਆਰ ਸੀ, ਥੋੜਾ ਨਹੀਂ ਬਹੁਤ ਜ਼ਿਆਦਾ। ਮੇਰੇ ਖਿਆਲ ਜਿੰਨੇ ਹੈਗੇ ਸਭ ਤੋਂ ਵੱਧ ਮੇਰੇ ਨਾਲ ਪਿਆਰ ਸੀ।
ਹਾਂ
ਕਿਸੇ ਦਾ ਇਹ ਹੁੰਦਾ ਨਾ ਕਿ captain amarinder singh ਟੈਲੀਫੋਨ ਨਹੀਂ ਚੁੱਕਦਾ, ਮੇਰਾ ਟੈਲੀਫੋਨ ਚੱਕ ਮੇਰਾ ਮੇਰਾ ਹਮੇਸ਼ਾ ਚੱਕਿਆ, ਮੈਨੂੰ ਬੈਕ ਕਾਲ ਕੀਤੀ, ਮੈਨੂੰ ਈਵਨ ਕਰੋਨਾ 'ਚ ਹੀ ਦੋਵੇਂ ਇਕੱਠੇ ਮਿਲਦੇ ਰਹੇ।
ਹਾਂ sukhjinder randhawa ਦਾ ਚੁੱਕਦਾ। ਹੂੰ ਅੱਛਾ, ਕਰੋਨਾ ਚ ਮਿਲ ਲੈਂਦੇ ਸੀ ਉਹ?
ਹਾਂ ਤੁਸੀਂ ਹਾਂ ਮਿਲਦੇ, ਮੈਂ ਕਿਹਾ ਬਿਲਕੁਲ ਭਾਵੇਂ ਜੋ ਮਰਜ਼ੀ, ਮੈਂ ਉਹ ਕਦੀ ਕਈ ਤੋਂ ਪੁਰਾਣੀਆਂ ਮੀਟਿੰਗਸ ਕੱਢ ਕੇ ਵੇਖ ਲਓ, ਆਫੀਸਰ ਉੱਧਰ ਬੈਠੇ ਨੇ, ਮੈਂ ਘਰ ਬੈਠਾ ਹੁੰਦਾ ਸੀ ਕੈਪਟਨ ਸਾਹਿਬ ਦੇ ਕੋਲ।
ਬਹੁਤ ਸੈਂਸਿਟਿਵ ਰਹੇ ਕੈਪਟਨ ਸਾਹਿਬ ਕਰੋਨਾ ਚ। ਹੂੰ ਹੂੰ ਅੱਛਾ।
ਤੁਹਾਨੂੰ ਦੋਨਾਂ ਨੇ ਕਦੀ ਮਾਸਕ ਨਹੀਂ ਸੀ ਲਾਇਆ।
ਘਰ ਕਿਹੜੇ? ਅੱਛਾ,
ਉਹ ਮੈਨੂੰ ਇਹਦੇ ਕਹਿੰਦੇ ਕਹਿੰਦੇ ਕਿਤੇ ਹੋਰ ਹੀ ਨਾ ਆ ਜੇ ਯਾਰ, ਆਹ ਲਾ ਲਈਏ ਥੋੜੀ ਦੇਰ ਮੀਟਿੰਗ ਦੇ ਸਾਹਮਣੇ।
ਹਾਂ, ਸੈਂਸਿਟਿਵ ਰਹੇ ਆ ਉਹ।
ਹਾਂ, ਇਹ ਸੀ
ਘਰ ਕਿਹੜੇ ਉਧਰ ਸਿਸਟਮ ਵਾਲੇ ਬੈਠੇ ਰਹਿੰਦੇ?
ਹਾਂ ਸਿਸਟਮ ਵਾਲੇ।
ਇਸ ਚੀਜ਼ ਦਾ ਬਹੁਤ ਜ਼ਿਕਰ ਹੁੰਦਾ, ਕਹਿੰਦੇ ਵੀ ਇਹ ਇਹ ਚੀਜ਼ ਵੀ ਕਿਤੇ ਨਾ ਕਿਤੇ ਕੈਪਟਨ ਦੇ ਉਲਟ ਗਈ ਆ ਵੀ ਸੀਐਮ ਹਾਊਸ ਬੈਠਣ ਨਾਲੋਂ।
ਨਹੀਂ ਵੇਖੋ, ਜੇ ਉੱਥੇ ਬੈਠੇ ਵੀ ਚੀਫ ਮਿਨਿਸਟਰ ਕਿਤੇ ਵੀ ਬੈਠਾ ਹੋਏ, ਉੱਥੇ ਬੈਠਾ ਵੀ ਕੰਟਰੋਲ ਕਰ ਸਕਦੇ ਸੀ।
ਹਾਂ, ਹੂੰ,
ਇਹ ਨਹੀਂ ਆਪਾਂ ਕਹਿ ਸਕਦੇ ਕਿ ਯਾਰ ਉੱਥੇ ਨਹੀਂ।
ਵੱਡੀ ਗੱਲ ਜਗ੍ਹਾ ਨਹੀਂ ਕੰਟਰੋਲ ਦੀ ਸੀ।
ਹਾਂ, ਪਰ ਉਹਦੇ ਜਿੰਨਾ ਐਡਮਿਨਿਸਟ੍ਰੇਟਰ ਕੋਈ ਬੜਾ ਮਜ਼ਬੂਤ ਐਡਮਿਨਿਸਟ੍ਰੇਟਰ ਸੀ, ਨੈਸ਼ਨੈਲਿਟੀ 'ਚ ਪੱਕਾ ਸੀ।
ਹੂੰ ਹੂੰ ਨਹੀਂ, ਉਹ ਇੱਕ ਫੌਜੀ ਤੋਂ ਵੱਡਾ ਦੇਸ਼ ਭਗਤ ਤਾਂ ਕਿਹੜਾ ਹੋ ਸਕਦਾ?
ਆਹ ਦੋ ਚੀਜ਼ਾਂ ਹੀ। ਨਹੀਂ ਨਹੀਂ ਨਹੀਂ, ਐਡਮਿਨਿਸਟ੍ਰੇਟਰ ਬਹੁਤ, ਐਡਮਿਨਿਸਟ੍ਰੇਸ਼ਨ ਬਹੁਤ ਤਕੜੀ।
ਹਾਂ ਹਾਂ ਹਾਂ, ਦੇਸ਼ ਪ੍ਰੇਮੀ ਤੇ ਖੈਰ ਹੈ ਹੀ ਆ, ਚਲੋ ਫੌਜੀ ਸੀਗੇ ਉਹ।
ਬਸ
ਅੱਛਾ, ਤੇ ਫਿਰ ਤੁਸੀਂ ਕਹਿ ਰਹੇ ਹੋ ਵੀ ਇੱਥੋਂ ਚੱਲਣ ਦਾ ਉਹਨਾਂ ਨੂੰ ਇਸ ਚੀਜ਼ ਦਾ ਕੋਈ ਨੁਕਸਾਨ ਨਹੀਂ ਹੋਇਆਗਾ ਵੀ ਉਹ ਬੈਠੇ ਭਾਵੇਂ ਕਿੱਧਰ ਰਹੇ, ਪਰ ਉਹ ਫੈਸਲੇ ਨਹੀਂ ਲੈ ਪਾਏ ਉਸ ਤਰੀਕੇ।
ਫੈਸਲੇ ਨਹੀਂ ਲੈ ਪਏ ਜੋ ਕਰਨਾ ਸੀ ਉਹ ਉੱਥੇ ਸਿਸਵਾ ਬੈਠ ਕੇ ਕਰਦੇ।
ਹੂੰ,
ਪਟਿਆਲੇ ਵੀ ਦੋ ਹਜ਼ਾਰ ਸੱਤ ਵਾਲੀ ਤੇ ਪਟਿਆਲੇ ਤੋਂ ਹੀ ਚਲਾਈ ਸੀ ਚੀਫ ਮਿਨਿਸਟਰ।
ਪਟਿਆਲੇ ਤੋਂ ਹੀ ਚੱਲਦੀ ਰਹੀ ਦੋ ਪੰਜ ਸਾਲ।
ਹਾਂ, ਉੱਥੇ ਤੇ ਚੰਡੀਗੜ੍ਹ ਕਿਹੜੇ ਘਰ ਵਾਲੇ ਤੋਂ ਕੀਤੇ।
ਤੁਸੀਂ ਦੋ ਹਜ਼ਾਰ ਦੋ ਦੇ ਵਿੱਚ ਜਦੋਂ ਪਹਿਲੀ ਵਾਰ ਜਿੱਤਦੇ ਹੋ ਤੇ ਪਹਿਲੀ ਵਾਰੀ ਤੁਹਾਨੂੰ ਮੰਤਰੀ ਤਾਂ ਨਹੀਂ, ਮੁੱਖ ਸੰਸਦੀ ਸਕੱਤਰ ਲਾਇਆ ਜਾਂਦਾ ਸੀ ਉਦੋਂ?
ਲੈ ਅਸੀਂ ਪਹਿਲੀ ਵਾਰੀ ਐਮ ਐਲ ਏ ਬਣੇ, ਪਹਿਲੀ ਵਾਰੀ ਅਮਰਿੰਦਰ ਸਿੰਘ ਦੇ ਮੋਰਚਾ ਖੋਲ ਦਿੱਤਾ ਲਾਉਣ ਦਾ।
ਹਾਂ,
ਅਸੀਂ ਦਿੱਲੀ ਤੱਕ ਗਏ ਲਾਉਣ ਲਈ, ਦਿੱਲੀ ਵਾਲੇ ਕਹਿੰਦੇ ਨਹੀਂ ਲਾਉਣਾ, ਅਸੀਂ ਵਾਪਸ ਆ ਗਏ ਕਿ ਚਲੋ ਜੀ।
ਅੱਛਾ ਅੱਛਾ, ਤੁਸੀਂ ਇਹ ਦੋ ਹਜ਼ਾਰ ਸਤਾਰਾਂ ਨਾਲ ਦੋ ਹਜ਼ਾਰ ਬਾਰਾਂ ਦੋ ਚ ਹੀ ਕਰਤਾ ਸੀ ਸ਼ੁਰੂ ਕੰਮ?
ਉਹ ਉਹਨਾਂ ਨੇ ਦੋ ਹਜ਼ਾਰ ਤਿੰਨ ਚ ਤ੍ਰਿਪਤ ਬਾਜਵਾ ਸੀ, ਉਦੋਂ ਵੀ ਇਕੱਠੇ ਹੀ ਸੀਗੇ।
ਹਾਂ
ਅਰੁਣਾ ਚੌਧਰੀ ਸਾਡੀ ਐਮ ਐਲ ਏ ਹੁੰਦੀ, ਉਹਦੇ ਤੇ ਫਾ ਉਹਨਾਂ ਦੇ ਜਿਹੜੇ ਉਹਦੇ ਫਾਦਰ ਇਨ ਲਾ ਸੀ, ਉਹਨਾਂ ਦਾ ਮੇਰੇ ਫਾਦਰ ਨਾਲ ਐਮ ਐਲ ਏ ਤਿੰਨ ਵਾਰੀ, ਚਾਰ ਵਾਰੀ, ਉਹ ਚਾਰ ਵਾਰੀ ਬਣੇ ਚੌਧਰੀ ਸਾਹਿਬ ਜੈਮਨ ਹੁਣੀ, ਅਰੁਣਾ ਚੌਧਰੀ, ਅਸੀਂ ਸਾਰੇ ਇਕੱਠੇ ਸੀ।
ਹਾਂ, ਹੂੰ ਹੂੰ ਹੂੰ
ਫਿਰ ਸਾਡੇ ਪਰਿਵਾਰਕ ਰਿਲੇਸ਼ਨ, ਹਾਂ, ਭੈਣਾਂ ਵਾਂਗੂ।
ਹੂੰ, ਅੱਛਾ,
ਉਦੋਂ ਅਸੀਂ ਫੇਰ ਮੋਰਚਾ ਖੋਲ੍ਹ ਦਿੱਤਾ ਤੇ ਦਿੱਲੀ ਵਾਲੇ ਕਹਿੰਦੇ ਅਸੀਂ ਨਹੀਂ ਲਾਉਣਾ, ਅਸੀਂ ਫੇਰ ਵਾਪਸ ਆਏ, ਚੰਗਾ ਜੀ ਨਹੀਂ ਲਾਉਣਾ।
ਹਾਂ
ਅਸੀਂ ਫੇਰ ਕੈਪਟਨ ਫੇਰ ਬੜੇ ਵਧੀਆ ਰਿਲੇਸ਼ਨ।
ਅੱਛਾ, ਉਹ ਚੀਜ਼ ਉਹਨਾਂ ਨੇ ਫਿਰ ਕੈਪਟਨ ਨੇ ਕਦੇ ਰੱਖੀ ਨਹੀਂ ਵੀ ਤੁਸੀਂ ਉੱਥੇ ਤੱਕ ਜਾਏ ਸੀਗੇ?
ਨਾ, ਕਦੀ ਨਹੀਂ ਸੀ। ਨਾ ਨਾ, ਸਭ ਤੋਂ ਤੁਸੀਂ ਵੇਖਦੇ ਹੋਣੇ ਕਿ ਜਦੋਂ ਦੋ ਹਜ਼ਾਰ ਨੌ ਚ ਮੈਂ captain amarinder singh ਜਦੋਂ ਘਰ ਬੈਠੇ ਸੀ, ਸਭ ਤੋਂ ਪਹਿਲਾਂ ਮੈਂ ਡੇਰਾ ਬਾਬਾ ਨਾਨਕ ਲੈ ਕੇ ਗਿਆ।
ਹਾਂ ਹਾਂ,
ਫਿਰ ਫਿਰ ਡਿਫਰੈਂਸ ਉਦੋਂ ਵੀ ਲੜ ਪਈਦਾ ਸੀ।
ਤੁਸੀਂ ਉਦੋਂ ਕੈਪਟਨ ਸਾਹਿਬ ਨਾਲ ਅਟੈਚ ਰਹੇ ਹੋ ਖੇਤੀਬਾੜੀ?
ਹੁਣ ਮੈਂ ਖੇਤੀਬਾੜੀ, ਉਹ ਮੈਨੂੰ ਮੈਨੂੰ ਵੇਖੋ, ਕਦੀ ਸੰਸਦੀ ਸਕੱਤਰ ਨੂੰ ਪਾਵਰ ਨਹੀਂ ਕੋਈ ਹੁੰਦੀ ਤੇ captain amarinder singh ਨੇ ਮੈਨੂੰ ਫੁੱਲ ਪਾਵਰਾਂ ਦਿੱਤੀਆਂ ਸੀ, ਮੈਂ ਜੋ ਮਰਜ਼ੀ ਕਰਾਂ।
ਖੇਤੀਬਾੜੀ ਮਹਿਕਮਾ ਸੀ ਤੁਹਾਡੇ ਕੋਲ? ਹੂੰ ਹਾਂ ਹਾਂ।